ਤੁਸੀਂ ਰੀਸ ਕਰਦੇ ਹੋ ਅਰਵਿੰਦ ਕੇਜਰੀਵਾਲ ਦੀ, ਤਾਂ ਤੁਸੀਂ ਉਹਨਾਂ ਦੇ ਨਾਲ ਇਨਸਾਫ ਕਰੋ ਜਿਹੜੇ ਮੰਗ ਮੰਗ ਰਹੇ ਨੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਹੈ। ਸਾਰਿਆਂ ਨੂੰ ਪਤਾ ਕਿ ਬਾਦਲਾਂ ਨੇ ਕਰਵਾਈ ਹੈ। ਜੇ ਹੈ ਹਿੰਮਤ ਤਾਂ ਬਾਦਲਾਂ ਨੂੰ ਇਸ ਵੇਲੇ ਜੇਲ੍ਹ 'ਚ ਕਰਕੇ ਦਿਖਾ ਦਿਓ ਚੰਨੀ ਸਾਹਿਬ, ਤੁਹਾਨੂੰ ਅਸੀਂ ਕਹਿ ਦਾਂਗੇ ਕਿ ਥੋੜੀ ਬਹੁਤੀ ਤੁਹਾਡੇ ਤੇ ਵੀ ਆਮ ਆਦਮੀ ਦਾ ਅਸਰ ਹੋ ਗਿਆ।
2022 ਦੀਆਂ ਚੋਣਾਂ ਦੇ ਮੱਦੇਨਜ਼ਰ ਰਾਜਨੀਤਿਕ ਪਾਰਟੀਆਂ ਚੋਣ ਪ੍ਰਚਾਰ ਕਰਨ ਦੇ ਵਿੱਚ ਆਪਣੀ ਪਾਰਟੀ ਦੀਆਂ ਤਾਰੀਫਾਂ ਦੇ ਪੁਲ ਬੰਨ੍ਹ ਰਹੀਆਂ ਨੇ ਅਤੇ ਵਿਰੋਧੀਆਂ ਦੀ ਭੰਡੀ ਕਰਦੀਆਂ ਦਿਖਾਈ ਦੇ ਰਹੀਆਂ ਨੇ। ਤਲਵੰਡੀ ਸਾਬੋ ਤੋਂ ਆਪ ਐਮਐਲਏ ਪ੍ਰੋਫੈਸਰ Baljinder Kaur ਦੇ ਵੱਲੋਂ ਆਪਣੀ ਪਾਰਟੀ ਦੇ ਸੋਹਲੇ ਗਾਉਂਦਿਆਂ ਵਿਰੋਧੀ ਪਾਰਟੀਆਂ ਨੂੰ ਖਰੀਆਂ ਸੁਣਾਈਆਂ ਗਈਆਂ। ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਗਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਜਦੋਂ ਵਾਅਦੇ ਪੂਰੇ ਨਾ ਹੋਏ ਤਾਂ ਉਹਨਾਂ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਬਦਲ ਦਿੱਤਾ ਗਿਆ। ਮੁੱਖ ਮੰਤਰੀ ਚੰਨੀ ਤੇ ਵਰਦੇ ਹੋਏ ਕਿਹਾ ਕਿ ਚੰਨੀ ਨੂੰ ਆਮ ਆਦਮੀ ਪਾਰਟੀ ਤੋਂ ਇੰਨਾ ਡਰ ਲੱਗਦਾ ਹੈ ਕਿ ਉਹ ਹਰ ਰੋਜ਼ ਕਹਿ ਦਿੰਦੇ ਨੇ ਕਿ ਉਹ ਆਮ ਆਦਮੀ ਨੇ। ਨਾਲ ਹੀ ਬੇਅਦਬੀ ਮਾਮਲੇ ਨੂੰ ਲੈ ਕੇ ਹੋਰ ਕੀ ਕਹਿਣਾ, ਸੁਣੋ ਪ੍ਰੋਫੈਸਰ Baljinder Kaur ਦੇ ਜ਼ੁਬਾਨੀ।
ਜਦੋਂ ਲੱਗਿਆ ਵੀ 5 ਸਾਲ ਕਾਂਗਰਸ ਨੇ ਕੁਝ ਕੀਤਾ ਨਹੀਂ, ਕਿ ਲੋਕ ਤਾਂ ਹੁਣ ਸਾਨੂੰ ਵੜਨ ਨਹੀਂ ਦੇਣਗੇ, ਲੋਕ ਸਾਨੂੰ ਹੁਣ ਮਾਫ ਨਹੀਂ ਕਰਨਗੇ, ਤਾਂ ਫਿਰ ਇਹਨਾਂ ਨੇ ਕੈਪਟਨ ਸਾਹਿਬ ਨੂੰ ਹਟਾ ਕੇ ਚੰਨੀ ਸਾਹਿਬ ਨੂੰ ਅੱਗੇ ਲਾਤਾ। ਚੰਨੀ ਸਾਹਿਬ ਨੂੰ ਕਹਿ ਦਿੱਤਾ ਕਿ ਹੁਣ ਬਾਜੀ ਜਾਂਦੀ ਦਿਸਦੀ ਆ, ਕਿ ਹੁਣ ਤੂੰ ਜਿਹੜੀ ਆਪਣੀ ਕਮਾਂਡ ਉਹ ਸੰਭਾਲ ਲਾ। ਔਰ ਉਹ ਵੀ ਬਹੁਤ ਸਾਰੇ ਵਾਅਦੇ, ਬਹੁਤ ਸਾਰੇ ਐਲਾਨ ਕਰਦੇ ਨੇ। ਕਦੇ ਕਹਿ ਦਿੰਦੇ ਮੈਂ 36,000 ਮੁਲਾਜ਼ਮਾਂ ਨੂੰ ਕੱਚਿਆਂ ਨੂੰ ਕਰ ਰਿਹਾ ਪੱਕੇ, ਔਰ ਉਹ ਫਿਰ ਕਹਿੰਦੇ ਮੈਂ 5-5 ਮਰਲੇ ਪਲਾਟ ਦੇ ਰਿਹਾ। ਕੋਈ ਮੈਨੂੰ ਇੱਕ ਜਣਾ ਖੜਾ ਹੋ ਕੇ ਦੱਸ ਦੇ ਕਿ 5 ਮਰਲਿਆਂ ਦੇ ਪਲਾਟ ਉਹ ਕਿੱਥੇ ਲਿਖਿਆ ਹੋਇਆ ਕਿ ਸਰਕਾਰ ਉਹਨਾਂ ਨੂੰ 20 ਦਿਨਾਂ ਦੇ ਵਿੱਚ ਦੇ ਦੂਗੀ? ਨਹੀਂ ਦੇ ਸਕਦੀ, ਉਹ ਨਹੀਂ ਦੇ ਸਕਦੀ। ਮੈਨੂੰ ਪਤਾ ਪਿੰਡਾਂ 'ਚੋਂ ਹਜ਼ਾਰ ਹਜ਼ਾਰ 500-500 ਘਰਾਂ ਦੇ ਵਿੱਚੋਂ ਫਾਰਮ ਭਰਾਏ ਜਾ ਰਹੇ। ਸੋ ਇਹ ਉਹੀ ਫਾਰਮ ਨੇ ਜਦੋਂ ਕਾਂਗਰਸ ਨੇ ਸਰਕਾਰ ਬਣਾਉਣੀ ਸੀ ਨਾ, ਤਾਂ ਉਦੋਂ ਵੀ ਕਿਹਾ ਸੀ ਅਸੀਂ ਘਰ ਘਰ ਨੌਕਰੀ ਦੇਵਾਂਗੇ, ਅਸੀਂ ਪੰਜਾਬ ਦੇ ਸਿਰ ਤੋਂ ਕਰਜ਼ਾ ਲਾਹ ਦਿਆਂਗੇ, ਅਸੀਂ ਤੁਹਾਨੂੰ ਪੰਜਾਬ ਚੋਂ ਨਸ਼ਾ ਖਤਮ ਕਰ ਦਿਆਂਗੇ। ਸੋ ਕਿੱਥੇ ਉਹ ਕਰਜ਼ਾ ਲਾਹੁਣਾ ਸੀ, ਉਲਟਾ ਇੱਕ ਸਾਲ ਪੰਜਾਬ ਦੇ ਕਿਸਾਨਾਂ ਨੇ, ਸਾਡੇ ਉਸ ਅੰਨਦਾਤੇ ਨੇ ਉੱਥੇ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ ਆਪਣੇ ਸਬਰ ਦਾ ਇਮਤਿਹਾਨ ਦਿੱਤਾ। ਔਰ ਉਸ ਸੰਘਰਸ਼ ਦੇ ਵਿੱਚ ਮੇਰੀਆਂ ਮਾਵਾਂ, ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੇ ਵੀਰ, ਮੇਰੀਆਂ ਭੈਣਾਂ ਉੱਥੇ ਜਾ ਕੇ ਦਿਨ ਰਾਤ ਸੜਕਾਂ ਤੇ ਲਗਾਤਾਰ ਇੱਕ ਸਾਲ ਸੰਘਰਸ਼ ਕੀਤਾ ਔਰ ਅੱਜ ਇਸ ਮੰਚ ਤੋਂ ਮੈਂ ਵਧਾਈ ਵੀ ਦਿੰਦੀ ਹਾਂ ਮੇਰੇ ਉਹਨਾਂ ਕਿਸਾਨਾਂ ਨੂੰ, ਉਸ ਅੰਨਦਾਤੇ ਨੂੰ, ਉਸ ਮੇਰੀ ਮਾਂ ਨੂੰ, ਉਸ ਮੇਰੀ ਭੈਣ ਨੂੰ, ਜਿਹੜੀ ਪੋਹ ਮਾਘ ਦੀਆਂ ਰਾਤਾਂ, ਜੇਠ ਹਾੜ ਦੀਆਂ ਧੁੱਪਾਂ ਉੱਥੇ ਗੁਜ਼ਾਰ ਕੇ ਆਪਣੇ ਸਬਰ ਦਾ ਇਮਤਿਹਾਨ ਲੈ ਕੇ, ਜਿੱਤ ਲੈ ਕੇ ਵਾਪਸ ਪੰਜਾਬ ਪਰਤੇ ਨੇ। ਉਹਨਾਂ ਨੂੰ ਅਸੀਂ ਜੇਲ੍ਹਾਂ 'ਚ ਬੰਦ ਕਰ ਦਿਆਂਗੇ। ਤੇ ਅੱਜ ਸਰਕਾਰ ਬਣੀ ਨੂੰ 5 ਸਾਲ ਹੋਣ ਜਾ ਰਿਹਾ, 5 ਸਾਲ ਪੂਰੇ। ਤਾਂ ਮੈਂ ਇੱਕ ਵਾਰੀ ਫਿਰ ਇਸ ਮੰਚ ਤੋਂ ਕਹਿੰਦੀ ਆ ਕਿ ਜਿਹੜਾ ਤੁਸੀਂ ਰੌਲਾ ਰੋਜ਼ ਪਾਉਂਦੇ ਹੋ ਕਿ ਤੁਸੀਂ ਆਮ ਆਦਮੀ ਹੋ, ਤੁਸੀਂ ਰੀਸ ਕਰਦੇ ਹੋ ਅਰਵਿੰਦ ਕੇਜਰੀਵਾਲ ਦੀ, ਤਾਂ ਤੁਸੀਂ ਉਹਨਾਂ ਦੇ ਨਾਲ ਇਨਸਾਫ ਕਰੋ ਜਿਹੜੇ ਮੰਗ ਮੰਗ ਰਹੇ ਨੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਹੈ। ਸਾਰਿਆਂ ਨੂੰ ਪਤਾ ਕਿ ਬਾਦਲਾਂ ਨੇ ਕਰਵਾਈ ਹੈ। ਜੇ ਹੈ ਹਿੰਮਤ ਤਾਂ ਬਾਦਲਾਂ ਨੂੰ ਇਸ ਵੇਲੇ ਜੇਲ੍ਹ 'ਚ ਕਰਕੇ ਦਿਖਾ ਦਿਓ ਚੰਨੀ ਸਾਹਿਬ, ਤੁਹਾਨੂੰ ਅਸੀਂ ਕਹਿ ਦਾਂਗੇ ਕਿ ਥੋੜੀ ਬਹੁਤੀ ਤੁਹਾਡੇ ਤੇ ਵੀ ਆਮ ਆਦਮੀ ਦਾ ਅਸਰ ਹੋ ਗਿਆ।